ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab ਅਠੱਤਰ ਟੀਵੀ। ਲਾਇਨ ਕਲੱਬ ਇੰਟਰਨੈਸ਼ਨਲ ਦਾ ਨਾਂ ਦੁਨੀਆ ਦੇ ਵਿੱਚ ਬੱਚਾ ਬੱਚਾ ਜਾਣਦਾ ਹੈ। ਉਸੇ ਦੀ ਇੱਕ ਕਲੱਬ ਜੋ ਕਿ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਅੱਜ ਇੱਥੇ ਧੰਨ ਧੰਨ ਨਾਭ ਕੰਵਲ ਸਾਹਿਬ ਰਾਜ ਸਾਹਿਬ ਮਜਾਰਾ ਵਿਖੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਔਰ ਜਿਹਦੇ ਵਿੱਚ ਕਿ ਸਹਿਯੋਗ ਦਿੱਤਾ ਜਾ ਰਿਹਾ ਹੈ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਵੱਲੋਂ, ਔਰ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੈ ਔਰ ਜਿਹੜੇ ਬਲੱਡ ਡੋਨਰ ਡੋਨਰ ਨੇ ਉਹ ਬੜੇ ਉਤਸ਼ਾਹ ਦੇ ਨਾਲ ਇੱਥੇ ਖੂਨਦਾਨ ਕਰ ਰਹੇ ਨੇ ਔਰ ਵੱਖ-ਵੱਖ ਤਰ੍ਹਾਂ ਦੇ ਇੱਥੇ ਸਮਾਜ ਸੇਵੀ ਵੀ ਪਹੁੰਚੇ ਨੇ ਜਿਨ੍ਹਾਂ ਨੇ ਆਪਣਾ ਖੂਨਦਾਨ ਕੀਤਾ ਹੈ। ਔਰ ਇਸੇ ਸਬੰਧ ਦੇ ਵਿੱਚ ਲਾਇਨ ਤਿੰਨ ਸੌ ਇੱਕੀ ਡੀ ਜ਼ਿਲ੍ਹੇ ਦੇ ਗਵਰਨਰ ਸਾਹਿਬ ਵੀ ਇੱਥੇ ਪਹੁੰਚੇ ਨੇ, ਸ਼੍ਰੀ ਬੱਚਾ ਜੀਵੀ ਜੀ, ਔਰ ਉਹਨਾਂ ਨੇ ਵੀ ਇੱਥੇ ਆ ਕੇ ਲਾਇਨ ਦੇ ਮੈਂਬਰਾਂ ਨੂੰ ਉਤਸ਼ਾਹਿਤ ਕੀਤਾ ਔਰ ਨਾਲ ਹੀ ਲਾਇਨ ਕਲੱਬ ਦੇ ਕੀਤੇ ਜਾ ਰਹੇ ਸਮਾਜ ਸੇਵਾ ਦੇ ਕਾਰਜਾਂ ਬਾਰੇ ਜਾਣੂ ਕਰਾਇਆ। ਅੱਜ ਪਹੁੰਚੇ ਹੋ ਇੱਥੇ ਰਾਜ ਸਾਹਿਬ ਮਜਾਰੇ, ਜਿੱਦਾਂ ਕਿ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ, ਕੀ ਕਹੋ ਇਸ ਮੌਕੇ ਤੇ?
ਸਭ ਤੋਂ ਪਹਿਲਾਂ ਮੈਂ ਲਾਇਨ ਕਲੱਬ ਨੀਚਾ ਬੰਗੇ ਨੂੰ ਦਿਲ ਦੀਆਂ ਗਹਿਰਾਈਆਂ ਵੱਲੋਂ ਤਿੰਨ ਸੌ ਇੱਕ ਡੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹੜਾ ਅੱਜ ਇਹਨਾਂ ਪ੍ਰੋਜੈਕਟ ਲਾਇਆ ਸਮੇਂ ਦੀ ਲੋੜ ਹੈ। ਜਿਹੜੇ ਜੇ ਅੱਜ ਆਪਾਂ ਕਹੀਏ ਸੇਵਾ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਖੂਨਦਾਨ। ਇਹਦੇ ਨਾਲ ਕਈਆਂ ਦੀ ਵੇਖੋ ਜਾਨ ਬਚਣੀ ਹੈ, ਕਿੱਦਾਂ ਦਾ ਕੋਈ ਸੀਰੀਅਸ ਕੇਸ ਹੁੰਦੇ ਨੇ, ਇੱਥੋਂ ਤੁਹਾਡੇ ਤੋਂ ਸੇਧ ਲੈਣੀ ਚਾਹੀਦੀ ਹੈ। ਅੱਜ ਦਿਨ ਵੀ ਬਹੁਤ ਸੋਹਣਾ ਚੁਲਿਆ, ਇਤਿਹਾਸਕ ਗੁਰਦੁਆਰੇ ਜਿਹੜਾ ਤੁਸੀਂ ਲਾਇਆ ਵਾਕਿਆ ਹੀ ਵਧਾਈ ਦੇ ਪਾਤਰ ਹੈਗੇ। ਤੇ ਵੇਖੋ ਇੱਦਾਂ ਦੇ ਹੀ ਪ੍ਰੋਜੈਕਟ ਲਾਣੇ ਚਾਹੀਦੇ ਨੇ। ਤੇ ਇੱਥੋਂ ਤੁਹਾਡੇ ਤੋਂ ਸੇਧ ਲੈ ਕੇ ਹੋਰ ਵੀ ਮੈਂ ਕਲੱਬਾਂ ਨੂੰ ਅਪੀਲ ਕਰਦਾ ਵੀ ਇੱਦਾਂ ਦੇ ਪ੍ਰੋਜੈਕਟ ਲਾਓ। ਕਲੱਬ ਪ੍ਰੋਜੈਕਟ ਪ੍ਰੈਜ਼ੀਡੈਂਟ ਗੁਲਸ਼ਨ ਜੀ, ਮਨਿੰਦਰ ਸਿੰਘ ਜੀ, ਲਾਇਨ ਜਸਪਾਲ ਸਿੰਘ ਜੀ, ਲਾਇਨ ਜਸਵੀਰ ਸਿੰਘ ਜੀ, ਚਾਰਟਰ ਪ੍ਰਧਾਨ ਲਾਇਨ ਬਲਬੀਰ ਸਿੰਘ ਜੀ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਨਾਲੇ ਥੋੜ੍ਹਾ ਜਿਹਾ ਮੈਂ ਹੁਣ ਆਪਣੀ ਗੱਲ ਵੀ ਕਹਿਣਾ ਚਾਹੁੰਦਾ ਵੀ ਸੱਤ ਤੇ ਅੱਠ ਮਈ ਨੂੰ ਮਨਸੂਰੀ 'ਚ ਇਲੈਕਸ਼ਨ ਹੈ, ਆਓ ਸਾਰੇ ਉੱਥੇ ਆਪਾਂ ਵਧੀਆ ਤਰੀਕੇ ਨਾਲ ਗਵਰਨਮੈਂਟ ਚੁਣ ਕੇ ਲਿਆਉਣੇ ਨੇ, ਤੁਹਾਡੇ ਸਹਿਯੋਗ ਦੀ ਲੋੜ ਹੈ। ਤੇ ਮੈਂ ਤੇ ਹਰ ਵੇਲੇ ਜਦੋਂ ਵੀ ਤੁਸੀਂ ਯਾਦ ਕਰੋਗੇ ਚੌਵੀ ਘੰਟੇ ਹਾਜ਼ਰ ਹਾਂ, ਭਾਵੇਂ ਨਿੱਕਾ ਪ੍ਰੋਜੈਕਟ ਹੋਵੇ ਵੱਡਾ ਹੋਵੇ, ਤੁਸੀਂ ਸੇਵਾ ਦਾ ਮੌਕਾ ਦੇਣਾ ਹੈ, ਮੈਂ ਉੱਥੇ ਹਾਜ਼ਰ ਹੋਵਾਂਗਾ। ਬਾਕੀ ਜੇ ਕੋਈ ਮੇਰੇ ਵੱਲੋਂ ਸੇਵਾ ਦੀ ਲੋੜ ਹੋਵੇ ਮੈਂ ਤਾਂ ਵੀ ਹਾਜ਼ਰ ਹਾਂ। ਬਾਕੀ ਮੈਂ ਆਪਣੇ ਸੀਨੀਅਰ ਗਵਰਨਰ ਹਰੀਸ਼ ਬੰਗਾ ਜੀ, ਸੁਖਦੇਵ ਰਾਜ ਜੰਗੀ ਜੀ, ਉਹਨਾਂ ਦਾ ਵੀ ਧੰਨਵਾਦ ਹਾਂ। ਤੇ ਵੇਖੋ, ਹਰੀਸ਼ ਬੰਗਾ ਦੀ ਬਦੌਲਤ ਮੈਂ ਤੁਹਾਡੇ ਕੋਲ ਇੱਥੇ ਤੁਹਾਡੇ ਸਾਰਿਆਂ ਦੇ ਦਰਸ਼ਨ ਕੀਤੇ ਨੇ। ਮੈਂ ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹਾਂ। ਬਾਕੀ ਜਿਹੜਾ ਅੱਜ ਦਾ ਤੁਸੀਂ ਪ੍ਰੋਜੈਕਟ ਮੈਂ ਤੇ ਦੇਖ ਕੇ ਹੈਰਾਨ, ਬਹੁਤ ਵਧੀਆ ਪ੍ਰੋਜੈਕਟ, ਬਹੁਤ ਸੋਹਣਾ ਪ੍ਰੋਜੈਕਟ ਲਾਇਆ।
ਅ, ਗਵਰਨਰ ਸਾਹਿਬ, ਜਿਸ ਤਰ੍ਹਾਂ ਕਿ ਲਾਇਨ ਕਲੱਬ ਨਿਸ਼ਚੇ ਜਿਹੜਾ ਕਾਫੀ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਿਹਾ, ਸਮਾਜ ਸੇਵਾ ਦੇ ਕੰਮ ਕਰ ਰਿਹਾ ਔਰ ਇਸ ਸਾਲ ਜਿਸ ਤਰ੍ਹਾਂ ਕਿ ਲਾਇਨ ਪ੍ਰਧਾਨ ਗੁਲਸ਼ਨ ਜੀ ਦੀ ਪ੍ਰਧਾਨਗੀ ਹੇਠ ਅ, ਬਹੁਤ ਪ੍ਰੋਜੈਕਟ ਲਾਏ ਗਏ, ਕਾਫੀ ਸਮਾਜ ਸੇਵਾ ਦੇ ਕਾਰਜ ਕੀਤੇ ਗਏ। ਕੁਛ ਇਹਨਾਂ ਨੂੰ ਮੋਟੀਵੇਟ ਕਰਦੇ ਹੋਏ ਗੁਲਸ਼ਨ ਜੀ ਨੂੰ ਔਰ ਇਹਨਾਂ ਦੀ ਟੀਮ ਨੂੰ।
ਗੁਲਸ਼ਨ ਜੀ, ਮੇਰਾ ਪ੍ਰੈਜ਼ੀਡੈਂਟ ਸਾਹਿਬ, ਮੈਂ ਤੁਹਾਨੂੰ ਅਪੀਲ ਕਰਦਾ, ਆਪਾਂ ਇਸ ਵੇਲੇ ਮਾਨਵਤਾ ਦੀ ਸੇਵਾ ਵਾਸਤੇ ਲੋੜਵੰਦ ਸੱਜਣਾ, ਜਿਵੇਂ ਰਾਸ਼ਨ ਦੇ ਪ੍ਰੋਜੈਕਟ, ਜਿੱਦਾਂ ਤੁਸੀਂ ਇਹ ਖੂਨਦਾਨ ਕੈਂਪ ਲਾਇਆ, ਅੱਖਾਂ ਦਾ ਕੈਂਪ ਲਾਓ, ਇੱਦਾਂ ਦੇ ਅੱਛੇ ਅੱਛੇ ਜਿੰਨੇ ਵੀ ਆਪਾਂ ਜਿਹੜਾ ਲੋੜਵੰਦ ਸੱਜਣ ਦੀ ਸਿਰਫ ਸੇਵਾ ਕਰੀਏ ਆਪਾਂ ਉੱਦਾਂ।
ਲਾਇਨਸ ਕਲੱਬ ਬੰਗਾ ਨਿਸ਼ਚੇ ਡਿਸਟ੍ਰਿਕਟ ਤਿੰਨ ਸੌ ਇੱਕੀ ਡੀ ਦੀ ਸਾਡੀ ਲੀਡਿੰਗ ਕਲੱਬਾਂ ਵਿੱਚੋਂ ਇੱਕ ਕਲੱਬ ਹੈ। ਇਸ ਸਾਲ ਸਾਡੇ ਕਲੱਬ ਪ੍ਰਧਾਨ ਲਾਇਨ ਗੁਲਸ਼ਨ ਜੀ ਨੇ ਆਪਣੇ ਕਲੱਬ ਦੇ ਸੀਨੀਅਰ ਮੈਂਬਰਸ ਨੂੰ ਨਾਲ ਲੈ ਕੇ ਬਹੁਤ ਹੀ ਅੱਛੇ ਸੇਵਾ ਦੇ ਕੰਮ ਇਸ ਸਾਲ ਕੀਤੇ ਨੇ ਔਰ ਵਧਾਈ ਦੇ ਪਾਤਰ ਨੇ ਚਾਰਟਰ ਪ੍ਰਧਾਨ ਲਾਇਨ ਡਾਕਟਰ ਬਲਵੀਰ ਜੀ ਔਰ ਕਲੱਬ ਦੇ ਸੀਨੀਅਰ ਲੀਡਰ ਲਾਇਨ ਮਨਜਿੰਦਰ ਸਿੰਘ, ਜੋ ਕਲੱਬ ਦੇ ਸੈਕਟਰੀ ਨੇ, ਪ੍ਰੈਸ ਦੇ ਬਹੁਤ ਵੱਡੇ ਸੀਨੀਅਰ ਲੀਡਰ ਨੇ, ਔਰ ਲਾਇਨ ਜਸਪਾਲ ਜੀ, ਜੋ ਕਲੱਬ ਦੇ ਟ੍ਰੈਜ਼ਰਰ ਨੇ। ਜਸਪਾਲ ਜੀ ਨੇ ਪਿਛਲੇ ਲੰਬੇ ਸਮੇਂ ਤੋਂ ਇਸ ਕਲੱਬ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਿਆ ਹੋਇਆ ਹੈ, ਕਿਉਂਕਿ ਕਲੱਬ ਦੀ ਜਿਹੜੀ ਸਾਡੀ ਲਾਇਨਸ ਕਲੱਬ ਇੰਟਰਨੈਸ਼ਨਲ ਦੀ, ਇਸ ਸਾਲ ਮੈਂ ਇੱਕ ਹੋਰ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੀ ਅਪ੍ਰੈਲ ਤੋਂ G S T ਲਾਗੂ ਹੋ ਗਿਆ ਹੈ ਲਾਇਨਸ ਕਲੱਬ ਦੇ ਉੱਤੇ ਔਰ ਜਿਹੜੇ ਕਲੱਬ ਟ੍ਰੈਜ਼ਰ ਜਸਪਾਲ ਜੀ ਸਮੇਂ ਦਰ ਸਮੇਂ ਇੰਟਰਨੈਸ਼ਨਲ ਦੇ ਜਿਹੜੇ ਡਿਊਜ਼ ਆ, ਉਹ ਬਹੁਤ ਹੀ ਟਾਈਮਲੀ ਭੇਜਦੇ ਨੇ, ਕਿਉਂਕਿ ਲਾਇਨਸ ਕਲੱਬ ਬੰਗਾ ਨਿਸ਼ਚੇ ਨੇ ਪਿਛਲੇ ਅੱਠ ਸਾਲਾਂ ਦੇ ਵਿੱਚ ਬਹੁਤ ਹੀ ਅੱਛੇ ਸੇਵਾ ਦੇ ਕੰਮ ਕੀਤੇ ਨੇ।
ਅ, ਗੁਲਸ਼ਨ ਜੀ, ਅ, ਪਾਸਟ ਗਵਰਨਰ ਤੇ ਇਨਕਮਿੰਗ ਗਵਰਨਰ ਪਹੁੰਚੇ ਨੇ, ਇਹਨਾਂ ਦੇ ਸਵਾਗਤ 'ਚ ਕੀ ਕਹੋ?
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਤੇ ਇਸ ਸਮੇਂ ਸਾਡੇ ਛੋਟੇ ਜਿਹੇ ਕੈਂਪ ਤੇ ਪਹੁੰਚੇ ਆ, ਬਲੱਡ ਡੋਨੇਸ਼ਨ ਦੇ ਕੈਂਪ ਤੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਦੋਨਾਂ ਦਾ, ਹਰੀਸ਼ ਬੰਗਾ ਜੀ ਦਾ, ਬੱਚਾ ਜੀ ਦਾ ਜੀ, ਗਵਰਨਰ ਜੀ ਦਾ। ਹਾਂਜੀ, ਇੱਦਾਂ ਅਸੀਂ ਮਹੀਨੇ ਬਾਅਦ ਰੋਜ਼ ਇੱਕ ਮਹੀਨੇ ਦਾ ਕੈਂਪ ਲਾ ਦਿਆ ਕਰਨਾ ਪੱਕਾ ਜੀ। ਇਹ ਡੋਨੇਸ਼ਨ ਦਾ ਇੱਥੇ ਇੱਥੇ ਰੱਖ ਦਿੱਤਾ ਜੀ, ਪੱਕਾ ਹੀ ਕਰਤਾ। ਇੱਕ ਮਹੀਨੇ 'ਚ ਇੱਕ ਕੈਂਪ ਇੱਥੇ ਇਹਨਾਂ ਦੇ ਹੁੰਦਿਆਂ ਹੁੰਦਿਆਂ ਇੱਕ ਸਾਲ ਦਾ ਪੱਕਾ ਆ। ਇਹ ਮੇਰੇ ਵੱਲੋਂ ਇਹਨਾਂ ਦਾ ਵਾਅਦਾ ਰਹਿ ਗਿਆ ਜੀ।
ਹਨ ਚੇਤਰਾਮ ਜੀ, ਜਿੱਦਾਂ ਅੱਜ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਇੱਥੇ ਰਾਜ ਸਾਹਿਬ ਮਜਾਰਾ ਵਿਖੇ ਬਲੱਡ ਡੋਨੇਸ਼ਨ ਕੈਂਪ ਲਾਇਆ ਔਰ ਤੁਸੀਂ ਵੀ ਇੱਥੇ ਖੂਨਦਾਨ ਕਰ ਰਹੇ ਹੋ, ਕੀ ਕਹੋਗੇ ਇਸ ਮੌਕੇ ਤੇ?
ਅੱਜ ਬਹੁਤ ਹੀ ਮੈਂ ਵਡਭਾਗਾ ਆ, ਰਾਜਾ ਸਾਹਿਬ ਦੀ ਦਰਬਾਰ ਦੇ ਵਿੱਚ ਲਾਇਨਸ ਕਲੱਬ ਨਿਸ਼ਚੇ ਵੱਲੋਂ ਜਿਹੜਾ ਖੂਨਦਾਨ ਪ੍ਰਬੰਧਕ ਲਾਇਆ ਲਾਇਆ ਗਿਆ ਕੈਂਪ, ਉਹਦੇ ਲਈ ਮੈਂ ਆਪਣੇ ਜਨਮ ਦਿਨ ਨੂੰ ਸਮਰਪਿਤ ਅੱਜ ਪੰਜਾਹਵੀਂ ਵਾਰ ਖੂਨਦਾਨ ਕਰ ਰਿਹਾ ਅਤੇ ਮਨੁੱਖਤਾ ਦੇ ਭਲੇ ਲਈ ਹਮੇਸ਼ਾ ਹੀ ਮੈਂ ਖੂਨਦਾਨ ਕਰਦਾ ਹਾਂ ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਆਪਾਂ ਖੂਨਦਾਨ ਕਰਦਾ, ਤਾਂ ਕਿ ਮੇਰੇ ਮਨ ਨੂੰ ਸ਼ਾਂਤੀ ਹੁੰਦੀ ਹੈ। ਮੇਰੇ ਖੂਨ ਦੇ ਨਾਲ ਕਿਸੇ ਜਾਨ ਬਚ ਸਕਦੀ ਆ, ਕਿਸੇ ਦਾ ਭਲਾ ਹੋ ਸਕਦਾ, ਕਿਸੇ ਨਵੀਂ ਜ਼ਿੰਦਗੀ ਮਿਲ ਸਕਦੀ ਆ। ਇੱਕ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਖੂਨਦਾਨ ਕਰਨ ਵੇਲੇ ਬਿਲਕੁਲ ਨਾ ਡਰਿਆ ਕਰੋ। ਖੂਨਦਾਨ ਇੱਕ ਮਹਾਂਦਾਨ ਆ, ਇਹ ਇੱਕ ਬਿਲਕੁਲ ਉੱਤਮ ਦਾਨ ਆ ਜਿਹੜਾ ਕਿ।
ਗੁਰੂ ਤੇਗ ਬਹਾਦਰ ਹਸਪੀਟਲ ਬਣਾਇਆ ਨਾ, ਗੁਰੂ ਤੇਗ ਬਹਾਦਰ ਨਗਰ ਹੋਰ ਪਾਸੇ।